Radio Punjab Today ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਇੱਕ ਅਨੋਖੀ ਕਹਾਣੀ ਜਾਂ ਹਕੀਕਤ ਕਹਿ ਲਓ ਲੈ ਕੇ ਹਾਜ਼ਰ ਹਾਂ। ਸਿੱਖ ਕੌਮ ਦਾ ਨਾਂ ਜਦੋਂ ਸਾਹਮਣੇ ਆਉਂਦਾ ਹੈ ਤਾਂ ਅਸੀਂ ਸਿਰਫ ਸਿੱਖਾਂ ਨੂੰ Punjab, ਸਾਡੇ ਤੋਂ ਟੁੱਟਿਆ ਹਰਿਆਣਾ, ਤਰਾਈ ਦਾ ਖੇਤਰ ਉੱਤਰਾਖੰਡ ਦਾ ਜਾਂ ਫਿਰ ਰਾਜਸਥਾਨ ਤੱਕ ਸੀਮਤ ਕਰਕੇ ਰਹਿ ਜਾਂਦੇ ਹਾਂ, ਕਿਉਂਕਿ ਸਿੱਖਾਂ ਦਾ ਪੇਸ਼ਾ ਖੇਤੀਬਾੜੀ ਹੈ ਤੇ ਖੇਤੀਬਾੜੀ ਨਾਲ ਜੁੜੇ ਹੋਣ ਕਰਕੇ ਜਾਂ ਇੱਥੋਂ ਦੀਆਂ ਜੜ੍ਹਾਂ ਨਾਲ ਜੁੜੇ ਹੋਣ ਕਰਕੇ ਅਸੀਂ ਉਹਨਾਂ ਨੂੰ ਇੱਥੋਂ ਦੇ ਹੀ ਸਿੱਖ ਕਹਿੰਦੇ ਹਾਂ। ਪਰ ਸਿੱਖਾਂ ਨੇ America, Canada, Europe, Australia, New Zealand ਤਾਂ ਆਪਣੀ ਪੈਂਠ ਬਣਾਈ ਹੀ ਹੈ, ਉੱਥੇ ਮਲੇਸ਼ੀਆ ਤੇ ਥਾਈਲੈਂਡ ਦੇ ਵਿੱਚ ਵੀ ਸਾਡੇ ਸਿੱਖ ਨੇ। ਤੁਹਾਨੂੰ ਇਹ ਸੁਣ ਕੇ ਹੈਰਾਨ ਹੋਏਗਾ ਕਿ ਚੀਨ ਦੇ ਵਿੱਚ ਵੀ ਸਾਡੇ ਕਈ ਸਿੱਖ ਪਰਿਵਾਰ ਨੇ ਤੇ ਜੇਕਰ ਅਮਰੀਕਾ ਦੇ ਵਿੱਚ ਗੱਲ ਕਰੀਏ ਤਾਂ ਚੀਨ ਤੋਂ ਹਾਂਗਕਾਂਗ, ਹਾਂਗਕਾਂਗ ਤੋਂ ਅਮਰੀਕਾ ਦੇ ਵਿੱਚ ਵਸੇ ਹੋਏ ਤੁਹਾਨੂੰ ਬਹੁਤ ਚੀਨੀ ਸਿੱਖ ਮਿਲ ਜਾਣਗੇ, ਪਰ ਉਹਨਾਂ ਦਾ ਰਹਿਣ ਸਹਿਣ ਤੇ ਉਹਨਾਂ ਦੀ ਨੈਣ ਨਕਸ਼ ਲਗਭਗ ਸਾਡੇ ਨਾਲ ਮਿਲਦੇ ਨੇ। ਪਰ ਅੱਜ ਜਿਹੜੇ ਮੈਂ ਸਿੱਖਾਂ ਦੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਨਾ ਤਾਂ ਉਹਨਾਂ ਦਾ ਰਹਿਣ ਸਹਿਣ ਸਾਡੇ Punjab ਤੇ ਇੱਧਰਲੇ ਸਿੱਖਾਂ ਨਾਲ ਮਿਲਦਾ ਹੈ, ਨਾ ਹੀ ਉਹਨਾਂ ਦੇ ਨੈਣ ਨਕਸ਼। ਇਹ ਸਿੱਖ ਨੇ ਅਸਾਮ ਦੇ, ਜਿਹੜੇ ਕਿ ਉੱਥੇ ਖੇਤੀ ਕਰਦੇ ਨੇ, ਪਿੰਡਾਂ 'ਚ ਰਹਿੰਦੇ ਨੇ ਤੇ ਉਹਨਾਂ ਨੇ ਅਸਾਮੀ ਕਲਚਰ, ਅਸਾਮੀ ਰੌ ਰੀਤਾਂ ਨੂੰ ਪੂਰਨ ਤੌਰ ਤੇ ਅਪਣਾ ਲਿਆ। ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਸਿੱਖ ਮਹਾਰਾਜਾ ਰਣਜੀਤ ਸਿੰਘ ਦੇ ਯੋਧੇ ਸਨ, ਉਹਨਾਂ ਦੇ ਸਿਪਾਹੀ ਸਨ, ਜਿਹੜੇ ਕਿ ਅਮੋਹ ਅਤੇ ਬਰਮਾ ਦੀ ਜਦੋਂ ਲੜਾਈ ਹੋਈ ਹੈ, ਕਨਫਲਿਕਟ ਹੋਇਆ, ਤਾਂ ਅਮੋਹ ਰਾਜਿਆਂ ਦੀ ਮਦਦ ਦੇ ਲਈ ਤਕਰੀਬਨ ਕੋਈ 500 ਸੈਨਿਕ Punjab ਤੋਂ ਉੱਥੇ ਭੇਜੇ ਗਏ ਸਨ ਤੇ ਇਹਨਾਂ ਦੇ ਵਿੱਚੋਂ ਕੁਝ ਸ਼ਹੀਦ ਹੋ ਗਏ ਤੇ ਜਿਹੜੇ ਬਚ ਗਏ ਉਹ ਉੱਥੇ ਹੀ ਵਸ ਗਏ। ਉਹਨਾਂ ਨੇ ਉੱਥੋਂ ਦੀਆਂ ਮੂਲ ਔਰਤਾਂ ਦੇ ਨਾਲ ਵਿਆਹ ਕਰਾਇਆ, ਪਰ ਸਿੱਖੀ ਰੌ ਰੀਤਾਂ ਨੂੰ ਉਸੇ ਤਰ੍ਹਾਂ ਕਾਇਮ ਰੱਖਿਆ। ਅੱਜ ਨਾਗਾਉਂ ਦੇ ਨੇੜੇ ਤੇੜੇ ਕਈ ਪਿੰਡ ਸਿੱਖਾਂ ਦੇ ਨੇ ਤੇ ਇੱਥੋਂ ਜਿਹੜੇ ਸਿੱਖ ਨੇ ਉਹ ਪੜ੍ਹ ਲਿਖ ਕੇ IAS, IPS ਵੀ ਬਣੇ ਤੇ ਕਈ ਇੱਕ ਪਿੰਡ ਤਾਂ ਅਧਿਆਪਕਾਂ ਦਾ ਹੀ ਕਿਹਾ ਜਾਂਦਾ ਹੈ। ਖੇਤੀ ਕਰਾਉਂਦੇ ਨੇ, ਹੋਰ ਵਪਾਰ ਕਰਦੇ ਨੇ ਤੇ ਅੱਜ ਤੁਹਾਨੂੰ ਇਸ ਇਲਾਕੇ ਦੀ ਇੱਕ ਸੈਰ ਕਰਾਉਣੀ ਹੈ। ਇਹ ਸਿਲਸਿਲਾ ਜਾਰੀ ਰਹੇਗਾ ਛੋਟੇ-ਛੋਟੇ ਐਪੀਸੋਡਸ ਦੇ ਵਿੱਚ ਤੇ ਇਸ ਐਪੀਸੋਡ ਦੇ ਲਈ ਮੈਂ ਤੁਹਾਨੂੰ ਇੱਕ ਦਰਖਾਸਤ ਕਰਾਂਗਾ, ਬੇਨਤੀ ਕਰਾਂਗਾ, ਹੋ ਸਕਦਾ ਕਿ ਇਹਨੂੰ ਇੰਨੇ ਵਿਊ ਨਾ ਮਿਲਣ ਕਿਉਂਕਿ ਇਹ ਇੱਕ ਸੰਜੀਦਾ ਰਿਪੋਰਟ ਹੈ, ਪਰ ਇਹ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਸ ਰਿਪੋਰਟ ਨੂੰ ਵੱਧ ਤੋਂ ਵੱਧ ਤੁਸੀਂ ਫੈਲਾਅ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਜੇ ਹੋ ਸਕੇ ਤਾਂ ਸਾਨੂੰ ਸਟਾਰਸ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਸਾਨੂੰ ਫਾਈਨੈਂਸ਼ੀਅਲ ਤੌਰ ਦੇ ਉੱਤੇ ਅਜਿਹੇ ਪ੍ਰੋਗਰਾਮ ਬਣਾਉਣ ਦੇ ਲਈ ਮਦਦ ਵੀ ਕਰ ਸਕਦੇ ਹਾਂ। ਸੋ ਅੱਜ ਗੱਲ ਕਰਾਂਗੇ ਅਸੀਂ ਇਹਨਾਂ ਸਿੱਖਾਂ ਦੀ, ਇੱਕ ਗੁਰੂ ਘਰ ਦੀ। ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਣੇ ਆ।
ਇਸ ਗੁਰੂ ਘਰ ਦੇ ਵਿੱਚ ਜਿੱਥੇ ਇਤਿਹਾਸਕ ਵਸਤਾਂ ਸੰਭਾਲ ਕੇ ਰੱਖੀਆਂ ਗਈਆਂ ਨੇ, ਯੋਧਿਆਂ ਦੀਆਂ ਕੁਝ ਹਥਿਆਰ ਸੰਭਾਲ ਕੇ ਰੱਖੇ ਗਏ ਨੇ, ਤਾਂ ਬ੍ਰਹਮਪੁੱਤਰ ਦੀ ਇੱਕ ਟ੍ਰਿਬਿਊਟਰੀ ਦੇ ਕੰਢੇ ਤੇ ਵਸਿਆ ਇਹ ਗੁਰੂ ਘਰ ਦੇ ਵਿੱਚ ਸਾਡੇ ਬਿਰਧ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਸੰਭਾਲੇ ਹੋਏ ਨੇ। ਇੱਥੋਂ ਦੇ ਸਿੱਖਾਂ ਤੋਂ ਹੀ ਅਸੀਂ ਜਾਣਿਆ ਇੱਥੋਂ ਦਾ ਇਤਿਹਾਸ, ਕਿੰਨੇ ਖੂਬਸੂਰਤ ਇਲਾਕੇ ਦੇ ਵਿੱਚ, ਕਿੰਨੀ ਖੂਬਸੂਰਤ ਨੇਚਰ ਦੇ ਜਿਹੜਾ ਬੁੱਕਲ ਦੇ ਵਿੱਚ ਇਹ ਗੁਰੂ ਘਰ ਉੱਥੇ ਹਨ।
ਵਾਹਿਗੁਰੂ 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 ਵਾਹਿਗੁਰੂ।
ਪੜਕੋਲਾ ਤੋਂ ਬਾਅਦ ਅਸੀਂ ਨਗਾਉਂ ਤੋਂ ਜਦੋਂ ਗੁਹਾਟੀ ਵੱਲ ਨੂੰ ਚੱਲਦੇ ਹਾਂ ਤਾਂ ਮੇਨ ਹਾਈਵੇ ਤੋਂ ਕੋਈ 5 ਕਿਲੋਮੀਟਰ ਅੰਦਰ ਹੈ ਪਿੰਡ ਛਾਪਰਮੁਖ। ਇਸ ਵਕਤ ਅਸੀਂ ਗੁਰਦੁਆਰਾ ਮਾਤਾ ਜੀ ਦੇ ਅੰਦਰ ਹੈ। ਸੋ ਇਹ ਗੁਰਦੁਆਰਾ ਇੱਥੋਂ ਲਈ ਇੱਕ ਬਹੁਤ ਵੱਡਾ ਇਤਿਹਾਸ ਰੱਖਦਾ, ਬੜੀ ਇੰਪੋਰਟੈਂਸ ਰੱਖਦਾ। ਇਸ ਗੁਰਦੁਆਰੇ ਦੇ ਬਾਰੇ ਅਸੀਂ ਇਤਿਹਾਸ ਬਾਰੇ ਤਾਂ ਪ੍ਰਬੰਧਕਾਂ ਤੋਂ ਤੇ ਇੱਥੋਂ ਦੇ ਰਹਿਣ ਵਾਲੇ ਤੋਂ ਜਾਣਾਂਗੇ, ਪਰ ਵਰਾਂਡੇ ਦੇ ਵਿੱਚ ਹੀ ਇਸ ਗੁਰਦੁਆਰੇ ਬਾਰੇ ਲਿਖਿਆ ਗਿਆ। ਕੀ ਲਿਖਿਆ ਗਿਆ ਜੀ? ਸੰਨ 1820 ਤੋਂ 22 ਦੇ ਵਿੱਚ ਓਮ ਜਾਤੀ ਦੇ ਰਾਜਾ ਵਿਦਿਆ ਨਾਰਾਇਣ ਚੰਦਰਕਾਂਤ ਨੇ ਬਰਮਾ ਦੀ ਸੈਨਾ ਨੂੰ ਹਰਾਉਣ ਤੇ ਅਸਾਮ ਨੂੰ ਆਜ਼ਾਦ ਕਰਾਉਣ ਦੇ ਲਈ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸੈਨਾਪਤੀ ਚੇਤਨ ਸਿੰਘ, ਜਿਨ੍ਹਾਂ ਨੂੰ ਲੋਕਲ ਨਾਂ ਦੇ ਵਿੱਚ ਚੈਤਨਿਆ ਸਿੰਘ ਦੇ ਨਾਂ ਨਾਲ ਮਸ਼ਹੂਰ ਸੀਗੇ, ਦੀ ਅਗਵਾਈ ਦੇ ਵਿੱਚ ਕੋਈ 500 ਸਿੱਖ ਸੈਨਿਕਾਂ ਦਾ ਜਥਾ ਭੇਜਿਆ। ਚੰਦਰਕਾਂਤ ਓਮ ਸੈਨਾਪਤੀ ਚਾਰੂ, ਸਿੱਖ ਸੈਨਾਪਤੀ ਚੇਤਨ ਸਿੰਘ, ਮੁਸਲਿਮ ਸੈਨਾਪਤੀ ਮੀਰ ਦੌਲਾ ਤੇ ਅਸਾਮੀ ਸੈਨਾਪਤੀ ਕ੍ਰਿਸ਼ਨਾ ਰਾਮ ਦੀ ਮਦਦ ਦੇ ਨਾਲ ਹਰਦੀਕਾ ਚਾਕੀ ਦੇ ਮੋਰਚਾਬੰਦੀ ਕੀਤੀ। ਬ੍ਰਹਮਪੁੱਤਰ ਤੇ ਕਲੰਗ ਦੀਆਂ ਨਦੀਆਂ ਨੂੰ ਪਾਰ ਕਰਕੇ ਇਹ ਸੈਨਾ ਚਾਪਰਮੁਖ ਪਹੁੰਚੀ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ। ਚੇਤਨ ਸਿੰਘ ਤੇ ਉਹਨਾਂ ਦੀ ਸੈਨਾ ਨੇ ਬਰਮਾ ਦੀ ਸੈਨਾ ਦਾ ਡਟ ਕੇ ਮੁਕਾਬਲਾ ਕੀਤਾ ਤੇ ਹਦੀਰਾ ਚਾਕੀ ਦੇ ਯੁੱਧ ਦੇ ਵਿੱਚ ਅਸਾਮ ਰਾਜ ਦੇ ਲਈ ਉਹਨਾਂ ਨੇ ਆਪਣਾ ਸ਼ਹੀਦੀ ਵੀ ਪ੍ਰਾਪਤ ਕਰ ਲਈ। ਇੱਥੋਂ ਦੀ ਇੱਕ ਪਰੰਪਰਾ ਅਨੁਸਾਰ ਯੁੱਧ ਦੇ ਜਿਹੜੇ ਉਸ ਸਮੇਂ ਆਪਾਂ ਆਖੀਏ ਕਿ ਦਿਨ ਦੇ ਵਿੱਚ ਚੈਤਨਿਆ ਸਿੰਘ ਨੇ ਅਹਾਮ ਦੇ ਰਾਜਾ ਨਾਲ ਵਾਅਦਾ ਕੀਤਾ ਸੀਗਾ ਕਿ ਅਗਰ ਜ਼ਰੂਰਤ ਪਈ ਤਾਂ ਉਹ ਆਪਣੇ ਜਾਨ ਵੀ ਕੁਰਬਾਨ ਕਰ ਦੇਣਗੇ। ਤੇ ਆਪਣੀ ਜ਼ੁਬਾਨ ਦੇ ਪੱਕੇ ਚੈਤਨਿਆ ਸਿੰਘ ਨੇ ਠੀਕ ਉਹੀ ਕੀਤਾ। ਅਸਾਮ ਰਾਜ ਅੱਜ ਵੀ ਚੈਤਨਿਆ ਸਿੰਘ ਦਾ ਸਤਿਕਾਰ ਦੇ ਵਿੱਚ ਯਾਦ ਕਰਦਾ ਤੇ ਆਪਣਾ ਉਹਨਾਂ ਪ੍ਰਤੀ ਆਭਾਰ ਵੀ ਪ੍ਰਗਟ ਕਰਦਾ। ਸੋ ਮਾਰਮਿਕ ਕਥਾ ਦੇ ਵਿੱਚ ਜ਼ਿਕਰ ਹੈ ਅਸਾਮ ਦੇ ਇੱਕ ਬਹੁਤ ਹੀ ਪ੍ਰੋਮੀਨੈਂਟ ਲੇਖਕ ਨੇ ਰਜਨੀਕਾਂਤ ਬੋਰਦਲੋਈ ਨੇ ਆਪਣੇ ਇੱਕ ਨਾਵਲ ਦੇ ਵਿੱਚ ਮਨੋਮਤੀ ਦੇ ਵਿੱਚ ਵੀ ਕੀਤਾ। ਹਰਦੀਦਾ ਚਾਕੀ ਦੇ ਯੁੱਧ ਵਿੱਚ ਬਰਮਾ ਦੀ ਸੈਨਾ ਨੂੰ ਹਰਾਉਣ ਤੋਂ ਬਾਅਦ ਬਚੀ ਹੋਈ ਸਿੱਖ ਸੈਨਾ Punjab ਵਾਪਸ ਨਹੀਂ ਗਈ, ਬਲਕਿ ਅਸਾਮ ਦੇ ਵਿੱਚ ਹੀ ਵਸ ਗਈ। ਉਹਨਾਂ ਨੇ ਅਸਾਮੀਆਂ ਦੀ ਲੋਕਲ ਔਰਤਾਂ ਦੇ ਨਾਲ ਪਰਿਵਾਰ ਵਸਾਇਆ। ਅਸਾਮੀਆਂ ਸਿੱਖਾਂ ਦੇ ਨਾਂ ਨਾਲ ਉਹ ਹੁਣ ਪਹਿਚਾਣੇ ਜਾਣ ਲੱਗੇ। ਸੈਨਾਪਤੀ ਚੈਤਨਿਆ ਸਿੰਘ, ਜਿਹਨੂੰ ਆਪਾਂ ਕਹਿੰਦੇ ਨੇ, ਯੁੱਧ ਦੇ ਵਿੱਚ ਜਦੋਂ ਸ਼ਹੀਦੀ ਪ੍ਰਾਪਤ ਕਰ ਲਈ ਤਾਂ ਉਹਨਾਂ ਦੀ ਪਤਨੀ, ਜਿਨ੍ਹਾਂ ਨੂੰ ਸਾਰੇ ਮਾਤਾ ਜੀ ਨਾਲ ਜਾਣਦੇ ਸੀਗੇ, ਉਹ ਬਚ ਗਏ ਸੀਗੇ। ਹਰਦੀਦਾ ਚਾਕੀ ਦੇ ਵਿੱਚ ਆਪਣੇ ਪਤੀ ਦੀ ਸ਼ਹੀਦੀ ਤੋਂ ਬਾਅਦ ਮਾਤਾ ਜੀ ਬਚੇ ਹੋਏ ਸਿੱਖ ਸੈਨਾ ਦੇ ਨਾਲ ਉੱਥੋਂ ਨਿਕਲ ਆਏ ਤੇ ਉਹਨਾਂ ਨੇ ਬ੍ਰਹਮਪੁੱਤਰ ਦੇ ਡਾਊਨਸਟਰੀਮ, ਜੇ ਆਪਾਂ ਆਖੀਏ ਧਾਰਾ ਦੇ ਅਨੁਕੂਲ ਬ੍ਰਹਮਪੁੱਤਰ ਪਾਰ ਕੀਤਾ ਤੇ ਫਿਰ ਕਾਜਲ ਮੁਖੀ ਦੇ ਵਿੱਚ ਹੁੰਦੇ ਹੋਏ ਕਪੀਲੀ ਨਦੀ ਤੇ ਤਿਤਿਆਮਾਰੀ ਖੁੰਟੀ ਨੂੰ ਪਾਰ ਕਰਦੇ ਹੋਏ ਨਗਾਮ ਦੇ ਚਾਪਰ ਮੁਖ ਦੇ ਵਿੱਚ ਆਪਣਾ ਪੜਾਅ ਕੀਤਾ। ਇਸੇ ਯਾਤਰਾ ਦੇ ਵਿੱਚ ਕੁਝ ਧਾਰਮਿਕ ਸ਼ਸਤਰ ਜਿਹੜੇ ਮੈਂ ਤੁਹਾਨੂੰ ਦਿਖਾਉਣਾ ਹੈ, ਅੰਦਰ ਆਪਾਂ ਚੱਲਦੇ ਹਾਂ। ਧਾਰਮਿਕ ਸ਼ਸਤਰਾਂ ਦੇ ਵਿੱਚ ਆਪਾਂ ਕਹੀਏ ਕਿ ਜੋ ਇੱਥੇ ਧਾਰਮਿਕ ਕਹੇ ਗਏ ਆ, ਹੁਣ ਇਹ ਸ਼ਸਤਰ ਜਿਹੜੇ ਨੇ, ਇਹ ਦੋ ਤੋਪਾਂ, ਛੋਟੀਆਂ ਦੋ ਤੋਪਾਂ ਤੁਹਾਨੂੰ ਮੈਂ ਦਿਖਾਉਣਾ। ਇਹ ਦੋ ਤੋਪਾਂ ਇੱਥੇ ਨਿਸ਼ਾਨੀ ਵਜੋਂ ਪਈਆਂ ਨੇ, ਜਿਨ੍ਹਾਂ ਨੂੰ ਬੜਾ ਢੰਗ ਦੇ ਨਾਲ ਪ੍ਰੀਜ਼ਰਵ ਕੀਤਾ ਗਿਆ। ਇਹ ਤੋਪਾਂ ਸੀ ਜਿਨ੍ਹਾਂ ਦੇ ਵਿੱਚ ਉੱਤੋਂ ਬਰੂਦ ਭਰਿਆ ਜਾਂਦਾ ਸੀ, ਗੋਲੀ ਸਿੱਕਾ ਭਰਿਆ ਜਾਂਦਾ ਸੀ ਤੇ ਆਹ ਮੋਰੀ ਹੈਗੀ ਆ, ਆਹ ਮੋਰੀ ਦੇ ਜ਼ਰੀਏ ਇੱਥੋਂ ਅੱਗ ਲਾਈ ਜਾਂਦੀ ਸੀ, ਬੱਤੀ ਲਾਈ ਜਾਂਦੀ ਸੀ ਤੇ ਇਹ ਫਾਇਰ ਕਰਦੀ ਸੀਗੀ। ਇਹ ਦੋ ਤੋਪਾਂ ਦੇ ਨਾਲ ਇੱਕ ਚੱਕੀ ਹੈ ਤੇ ਇੱਕ ਕੁੰਡਾ ਹੈ। ਉਹਦੇ ਬਾਰੇ ਕਿਹਾ ਜਾਂਦਾ ਕਿ ਮਾਤਾ ਜੀ ਇਹਦੇ ਨਾਲ ਜਿਹੜੇ ਸੈਨਿਕ ਸੀਗੇ ਉਹ ਨਾਲ ਚੱਲੇ ਸੀ ਆ, ਕਿਉਂਕਿ ਇੱਥੇ ਰਾਸ਼ਨ ਪਾਣੀ ਹੋਰ ਸੀ, ਆਪਦਾ ਕਣਕ ਆਟਾ ਪੀਂਹਦੇ ਸੀ, ਰੋਟੀ ਬਣਾਉਂਦੇ ਸੀ, ਮਸਾਲਾ ਰਗੜਦੇ ਸੀਗੇ। ਇਸੇ ਤਰ੍ਹਾਂ ਹੀ ਇੱਕ ਤੋਪ ਜਿਹੜੀ ਹੈਗੀ ਆ, ਬੰਦੂਕ, ਉਹ ਅੰਦਰ ਪਈ ਹੈ। ਸੋ ਮੈਂ ਦਿਖਾਊਂਗਾ ਤੁਹਾਨੂੰ ਉਹ। ਇਹ ਤੋਪ ਅਸੀਂ ਬਾਹਰ ਕੱਢ ਕੇ ਵੀ ਤੁਹਾਨੂੰ ਦਿਖਾਵਾਂਗੇ। ਇਹ ਤੋਪ ਅੰਦਰ ਪਈ ਹੈ। ਸੋ ਤੁਸੀਂ, ਮੈਂ ਚਾਹੂੰਗਾ ਕਿ ਕੈਮਰਾਮੈਨ ਅੰਦਰ ਜਾ ਕੇ ਰਾਮ ਸਿੰਘ ਤੁਹਾਨੂੰ ਇਹ ਤੋਪ ਦਿਖਾਉਣ। ਕੁਝ ਨਿਸ਼ਾਨੀਆਂ ਨੇ ਸੁੱਖ ਆਸਣ ਵਾਲੇ ਆਪਣੇ ਕਮਰੇ ਦੇ ਵਿੱਚ ਇਹ ਤੋਪ ਪਈ ਹੈ। ਸੋ ਇਸ ਤੋਪ ਨੂੰ ਅਸੀਂ ਬਾਹਰ ਲਿਆ ਕੇ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਇਸ ਚਾਪਰਮੁਖ ਦੇ ਕੁਝ ਪ੍ਰਮੁੱਖ ਸੱਜਣ ਬੈਠੇ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। क्या नाम है जी आपका?
निरंजन सिंह।
निरंजन सिंह जी, यहाँ के बारे में कुछ बताइए चापरमुख जी।
पहले तो रेल का नौकरी का किया रहा, अभी रिटायरमेंट है। तो हम तो 67 हम लोग का ऑल परिवार सिख परिवार है और हम लोग सुबह और शाम पाठ करता है यहाँ और हम सवेरा काम करता है, प्रसाद बनाता है।
ज़्यादा ये गुरुद्वारे में किस कब जो होता है इकट्ठ कब होता है ज़्यादा? बाहर से भी संगत आती होगी, कहाँ कहाँ?
हाँ, आते हैं बाहर से। हम लोग का ये गुरुद्वारा में गुरु तेग बहादुर तिथि का मनाता है अप्रैल में, 18 अप्रैल में तिथि, बड़ा तिथि मनाता है। यहाँ पर बहुत हर ऑल असम का आदमी लोग आता है। तो हम लोग का वो जो अखंड पाठ रखता है, कम से कम 15-16 ठो पाठ होता है। और ग्रंथी बिहार से भी मंगाता है, बरखला से भी मंगाता है। हम लोग का यहाँ भी है ग्रंथी, वो लोग पाठ करता है।
जी, तो परिवार यहाँ कितने हैं, क्या काम करते हैं ज़्यादा परिवार?
हम लोग का यहाँ परिवार तो है 67 परिवार तो है, और कोई किसी का खेती बाड़ी है और कोई गाड़ी है और पोस्टल डिपार्टमेंट का नौकरी भी करता है, मास्टर भी है, हर किस्म का काम करता है यहाँ।
ਹਰ ਕਿਸਮ ਦਾ ਕੰਮ ਇੱਥੋਂ ਦੇ ਸਾਡੇ ਅਸਾਮੀ ਸਿੱਖ ਜਿਹੜੇ ਕਰਦੇ ਨੇ। ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਇਹਨਾਂ ਦਾ ਇਤਿਹਾਸ 1820 ਤੋਂ ਜੁੜਿਆ ਹੋਇਆ। ਸਭ ਤੋਂ ਚੀਜ਼ ਸਿੱਖਣ ਵਾਲੀ ਇੱਥੇ ਕੀ ਹੈ? ਅਸੀਂ Punjab ਦੇ ਵਿੱਚ ਇੱਕ ਚੀਜ਼ ਕਹਿ ਦਿੰਦੇ ਹਾਂ ਕਿ ਸਰਕਾਰ ਨੌਕਰੀਆਂ ਨਹੀਂ ਦਿੰਦੀ, ਕਾਮਯਾਬ ਨਹੀਂ ਹੁੰਦੇ। ਇੱਥੇ ਜਿਹੜੇ ਸਾਡੇ ਸਿੱਖ ਨੇ, ਜੇਕਰ ਇਹਨਾਂ ਨਾਲ ਗੱਲ ਕੀਤੀ ਜਾਵੇ, ਦੇਖੋ ਸਾਰੇ ਹੀ ਸਮਰੱਥ ਨੇ ਆਪਣੇ ਜੀਵਨ ਦੇ ਵਿੱਚ, ਭਾਵੇਂ ਖੇਤੀਬਾੜੀ ਥੋੜ੍ਹੀ ਥੋੜ੍ਹੀ ਹੈ, ਪਰ ਨੌਕਰੀਆਂ, ਪੜ੍ਹਾਈ, IPS ਤੱਕ, IAS ਤੱਕ, ਭਾਈ ਸਾਹਿਬ ਨੇ ਹੁਣੇ ਦੱਸਿਆ ਉਹ ਰੇਲਵੇ ਡਰਾਈਵਰ ਜਿਹੜੇ ਨੇ ਰਿਟਾਇਰ ਹੋਏ ਨੇ। ਸੋ ਅਗਲੇ ਬੱਚੇ ਵੀ ਬੜੇ ਪੜ੍ਹ ਰਹੇ ਨੇ, ਸਵੀਡਨ ਤੱਕ ਇੱਥੋਂ ਦੇ ਬੱਚੇ ਗਏ ਹੋਏ ਨੇ। ਸੋ ਅਸਾਮ ਦੇ ਜਿਹੜੇ ਸਾਡੇ ਅਸਾਮੀ ਸਿੱਖ ਨੇ, ਉਹਨਾਂ ਦਾ ਜਿੱਥੇ ਇੱਥੋਂ ਦੇ ਅਸਾਮ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਇੱਕ ਹੋਰ ਵੀ ਬਹੁਤ ਵੱਡਾ ਯੋਗਦਾਨ ਹੈ, ਉਹ ਸਿੱਖ ਪਰੰਪਰਾਵਾਂ ਤੇ ਗੁਰਸਿੱਖੀ ਇਹਨਾਂ ਨੇ ਬਚਾ ਕੇ ਰੱਖੀ ਹੋਈ ਹੈ। ਜਿੰਨੇ ਮੈਨੂੰ ਸਿੱਖ ਮਿਲੇ ਨੇ, ਲਗਭਗ ਸਾਰੇ ਅੰਮ੍ਰਿਤਧਾਰੀ ਸਿੰਘ ਨੇ, ਅੰਮ੍ਰਿਤ ਛਕਿਆ ਹੋਇਆ, ਸਾਰਿਆਂ ਨੇ ਸ੍ਰੀ ਸਾਹਿਬ ਪਾਈ ਹੋਈ ਹੈ। ਪਰੰਪਰਾ ਵੀ ਹੈ ਕਿ ਸਵੇਰੇ ਜਿਹੜਾ ਵਿਆਹ ਸ਼ਾਦੀ ਹੈ ਉਹ ਵੀ ਅੰਮ੍ਰਿਤ ਵੇਲੇ ਕਰਦੇ ਨੇ। ਸੋ ਵਧਾਈ ਦੇ ਪਾਤਰ ਨੇ ਸਾਡੇ ਅਸਾਮ ਦੇ ਸਿੱਖ। ਹੋਰ ਵੀ ਤੁਹਾਡੇ ਨਾਲ ਜਾਣਕਾਰੀ ਲੈ ਕੇ ਮੈਂ ਸਵਰਨ ਸਿੰਘ ਦਾਨੇਵਾਲੀਆ, ਮੇਰੇ ਨਾਲ ਕੈਮਰਾਮੈਨ ਰਾਮ ਸਿੰਘ ਤੇ ਸਭ ਤੋਂ ਉੱਪਰ ਸਾਡੇ ਮੇਰੇ ਮੈਂਟਰ ਸਰਦਾਰ ਅਵਿਨਾਸ਼ ਸਿੰਘ ਹੋਰਾਂ ਦਾ ਮੈਂ ਧੰਨਵਾਦ ਕਰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਂਦਾ।